ਚਾਂਵਲੀ ਫਿਰਦੀ ਆ, ਮੌਸਮ ਵਧੀਆ। ਇਹਦਾ ਜੀਭ ਬਾਹਰ ਹੀ ਹੁੰਦੀ ਹੈ ਏਸੀ ਤੋਂ ਬਿਨਾਂ। ਹਟ ਜਾ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ ਸਾਰੇ, ਠੀਕ ਠਾਕ? ਚਲੋ ਜੀ, ਰੋਟੀ ਨਾਲ ਆਪਾਂ ਗੱਲ ਕਰਤੀ, ਸਤਿ ਸ਼੍ਰੀ ਅਕਾਲ। ਤੇ ਦਿਨ ਦਾ ਪਹਿਲਾ ਮੀਲ ਲੈਣ ਲੱਗੇ ਆਪਾਂ ਹੁਣ, ਦੱਸਦਾ ਤੁਹਾਨੂੰ। ਇਹ ਤਿੰਨ ਫੁੱਲ ਅੰਡਿਆਂ ਦਾ ਆਮਲੇਟ ਨਾਲ ਬਰਾਊਨ ਬ੍ਰੈਡ ਦੋ ਤੇ ਪੰਜ ਐਗ ਵਾਈਟ ਨੇ। ਇਹਦੇ ਵਿੱਚ ਹੈਗੇ ਆ ਬਦਾਮ ਨੇ, ਪਿਸਤਾ ਹੈ ਤੇ ਕਿਸ਼ਮਿਸ਼ ਆ। ਵੀਹ ਬਦਾਮ ਨੇ, ਵੀਹ ਕਿਸ਼ਮਿਸ਼ ਨੇ ਤੇ ਦਸ ਪਿਸਤੇ ਪਏ ਨੇ। ਤੇ ਲੀਵਰ ਠੰਡਾ ਰੱਖਣ ਵਾਸਤੇ ਨਾਲ ਆਪਾਂ ਲੱਸੀ ਲਿੱਤੀ ਹੈ, ਹੈਗੀ ਇੱਕ ਗਲਾਸ ਇਹ। ਤੇ ਰੋਟੀ ਆਪਾਂ ਛੱਡਤੀ ਹੁਣ, ਇੱਕ ਮਹੀਨਾ ਆਪਾਂ ਅੰਡਿਆਂ ਤੇ ਸਰਵਾਈਵ ਕਰਨਾ ਤੇ ਰਿਜ਼ਲਟ ਦੇਖਦੇ ਹਾਂ। ਉਸ ਤੋਂ ਬਾਅਦ ਜੇ ਕੰਟੀਨਿਊ ਕਰਨਾ ਤਾਂ ਅੱਗੇ ਕੰਟੀਨਿਊ ਕਰਾਂਗੇ, ਨਹੀਂ ਫਿਰ ਦੁਬਾਰਾ ਥੋੜ੍ਹੀ ਬਹੁਤ ਖਾਣ ਲੱਗ ਜਾਂਗੇ। ਫਿਲਹਾਲ ਮੇਰਾ ਮੂਡ ਤਾਂ ਨਹੀਂ ਰੋਟੀ ਖਾਣ ਦਾ। ਇਹ ਦੁਪਹਿਰੇ ਰੋਟੀ ਜਗ੍ਹਾ ਇੱਕ ਚੌਲਾਂ ਦਾ ਮੀਲ ਕਰਾਂਗੇ ਸੌ ਗ੍ਰਾਮ ਦਾ। ਉਸ ਤੋਂ ਬਾਅਦ ਇਹ ਸਾਰੇ ਕੈਲਕੂਲੇਟ ਕਰਕੇ ਫਿਰ ਉਸ ਹਿਸਾਬ ਨਾਲ ਵਧਾ ਲਾਂਗੇ ਜੇ ਲੋੜ ਪਈ। ਫਿਲਹਾਲ ਸੌ ਗ੍ਰਾਮ ਬਹੁਤ ਨੇ। ਇੱਕ ਸੌ ਤੀਹ ਕੈਲਰੀਜ਼ ਹੋ ਜਾਂਦੀ ਉਹਨਾਂ ਦੇ ਵਿੱਚ, ਸੌ ਗ੍ਰਾਮ ਦੇ ਵਿੱਚ ਅੱਸੀ ਤੋਂ ਇੱਕ ਸੌ ਤੀਹ। ਉਹ ਵੀ ਅੱਜ ਮੈਂ ਵੀਡੀਓ ਪਾਊਂਗਾ, ਤੁਹਾਨੂੰ ਸਾਰਾ ਕੈਲਕੂਲੇਟ ਕਰਕੇ ਦੱਸੂੰਗਾ ਵੀ ਤੁਹਾਨੂੰ ਇੱਕ ਦਿਨ ਦੇ ਵਿੱਚ ਤੁਸੀਂ ਕੀ ਕੁਝ ਖਾਂਦੇ ਹੋ, ਤੇ ਤੁਸੀਂ ਆਪਣੇ ਹਿਸਾਬ ਨਾਲ ਐਸਟੀਮੇਟ ਲਾ ਲਿਓ। ਰੋਟੀਆਂ ਦੱਸੂੰਗਾ ਤੁਹਾਨੂੰ, ਅੰਡੇ, ਚਾਹ ਤੇ ਰਾਈਸ ਤੇ ਐਪਲ, ਪੰਜ ਛੇ ਚੀਜ਼ਾਂ ਦੀ ਕੈਲਕੂਲੇਟ ਕਰਕੇ ਫੈਟ, ਕੈਲਰੀਜ਼ ਤੇ ਪ੍ਰੋਟੀਨ, ਉਹ ਤੁਹਾਡੇ ਨਾਲ ਅੱਜ gym 'ਚ ਸ਼ੇਅਰ ਕਰਾਂਗੇ ਸਾਰਾ ਕੁਛ। ਇਹ ਖਾ ਲਈਏ ਫਿਰ, ਘੰਟਾ ਡੇਢ ਘੰਟਾ ਰਹਿ ਗਿਆ, ਰੈਸਟ ਕਰਦੇ ਹਾਂ। ਦਸ ਕੁ ਵਜੇ ਨੇ ਜੀ, ਤੇ ਫਿਰ ਬਾਰਾਂ ਕੁ ਵਜੇ gym ਚੱਲਦੇ ਹਾਂ। ਮੌਸਮ ਤਾਂ ਠੀਕ ਹੈ ਬਾਹਰ, ਮਿਲਦੇ ਆ ਫਿਰ gym 'ਚ ਜੀ।
ਹਾਂਜੀ, ਕਿਵੇਂ ਸਾਰੇ? ਅੱਜ ਆਪਾਂ exercise ਲਾਉਣ ਤੋਂ ਪਹਿਲਾਂ ਤੁਹਾਡੇ ਕੰਮ ਦੀ ਚੀਜ਼ ਮੈਂ ਤੁਹਾਨੂੰ ਕਿਹਾ ਸੀਗਾ ਵੀ ਜ਼ਰੂਰੀ ਨਹੀਂਗਾ ਵੀ ਤੁਸੀਂ ਜੇ gym ਲਾਉਣੇ ਤਾਂ ਮੈਂ ਤੁਹਾਡੇ ਕੰਮ ਦੀ ਵੀਡੀਓ ਪਾਉਣਾ। ਮੈਂ ਸੋਲਾਂ ਸਾਲ ਤੋਂ ਲੈ ਕੇ ਪੰਜਾਹ ਸਾਲ ਦੇ ਬੰਦਿਆਂ ਲਈ ਮੈਂ ਤੁਹਾਨੂੰ ਕਿਹਾ ਸੀਗਾ ਵੀ ਹਰ ਇੱਕ ਬੰਦੇ ਦੀ ਕੰਮ ਦੀ ਵੀਡੀਓ ਮੈਂ ਪਾਉਂਗਾ। ਜ਼ਰੂਰੀ ਨਹੀਂਗਾ ਤੁਸੀਂ gym ਨਹੀਂ ਲਾਉਂਦੇ, ਤੁਸੀਂ ਕਹੋਗੇ ਸਾਡੇ ਤਾਂ ਕੰਮ ਦੀ ਹੈ ਨਹੀਂਗੀ। ਬੰਦਾ ਹੁਣ ਚੈਨਲ ਤੇ ਵੀਡੀਓ ਦੇਖਦਾ ਤਾਂ ਕਹਿੰਦਾ ਵੀ ਇਹਦਾ gym ਦੀ ਵੀਡੀਓ ਪਾਈ ਜਾਂਦਾ। ਨਹੀਂ, ਮੈਂ ਤੁਹਾਨੂੰ ਸਾਰਾ ਕੁਝ ਦੱਸ ਰਿਹਾ। ਅੱਜ ਮੈਂ ਮੇਨ ਰੂਟੀਨ ਦੇ ਜਿਹੜੀਆਂ ਤੁਸੀਂ ਤਿੰਨ ਚਾਰ ਚੀਜ਼ਾਂ ਡੇਲੀ ਯੂਜ਼ ਕਰਦੇ ਹੋ, ਉਹਨਾਂ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ।
ਜਿਹੜੇ ਤਾਂ ਨਾਨ ਵੈਜੀਟੇਰੀਅਨ ਆ ਗਏ ਬੰਦੇ, ਉਹਨਾਂ ਲਈ ਆ ਗਏ ਆ। ਪਹਿਲਾਂ ਦੇਖੋ, ਇੱਕ ਅੰਡਾ ਕੱਲਾ, ਵਾਈਟ ਪਾਰਟ, ਯੈਲੋ ਨਹੀਂ ਖਾਣਾ। ਉਹਦੇ ਵਿੱਚ ਤਿੰਨ ਗ੍ਰਾਮ ਪ੍ਰੋਟੀਨ ਮਿਲੂਗਾ ਤੁਹਾਨੂੰ, ਸਤਾਰਾਂ ਕੈਲਰੀਆਂ ਮਿਲਣਗੀਆਂ ਤੇ ਫੈਟ ਹੈਗੀ ਨੌਂ ਪੁਆਇੰਟ ਜ਼ੀਰੋ ਇੱਕ ਗ੍ਰਾਮ, ਯਾਨੀ ਇੱਕ ਗ੍ਰਾਮ ਦਾ ਵੀ ਦੇਖ ਲਓ ਤੁਸੀਂ ਸੌਵਾਂ ਹਿੱਸਾ ਆ ਗਿਆ ਇਹ, ਠੀਕ ਆ। ਉਸ ਤੋਂ ਬਾਅਦ ਤੁਸੀਂ ਇੱਕ ਜੇ ਫੁੱਲ ਅੰਡਾ, ਆਪਾਂ ਇਹਨੂੰ ਕਹਿੰਦੇ ਆ ਬੋਇਲ ਕਰਕੇ ਫੁੱਲ ਅੰਡਾ, ਇੱਕ ਯੈਲੋ ਪਾਰਟ ਖਾਧਾ, ਉਹਦੇ ਵਿੱਚ ਛੇ ਗ੍ਰਾਮ ਪ੍ਰੋਟੀਨ ਹੋ ਗਿਆ, ਕੈਲਰੀਆਂ ਹੋ ਗਈਆਂ ਅਠੱਤਰ ਤੇ ਫੈਟ ਆ ਜਾਣੀ ਆ ਪੰਜ ਗ੍ਰਾਮ। ਹੁਣ ਤੁਸੀਂ ਉਹ ਹਿਸਾਬ ਨਾਲ ਆਪਣੇ ਦਿਨ ਦਾ ਰੂਟੀਨ ਬਣਾਓ। ਜਿਹੜੇ ਮੁੰਡੇ gym ਲਾਉਂਦੇ ਨੇ ਉਹਨਾਂ ਲਈ ਹੈ ਫਿਲਹਾਲ, ਜਾਂ ਮੈਂ ਬਾਅਦ ਚ ਕਿਤੇ ਨਹੀਂ ਲਾਉਂਦੇ ਉਹਨਾਂ ਲਈ ਵੀ ਦੱਸ ਦੂੰਗਾ। ਜੇ ਤੁਸੀਂ ਦਸ ਅੰਡੇ ਖਾਂਦੇ ਹੋ ਵਾਈਟ, ਤਾਂ ਤੁਹਾਨੂੰ ਤੀਹ ਗ੍ਰਾਮ ਪ੍ਰੋਟੀਨ ਮਿਲੂਗਾ, ਤੁਹਾਡੀ ਇਹ ਕੈਲਰੀ ਹੋ ਜਾਣੀ ਹੈ ਅਠੱਤਰ ਇੱਥੇ, ਠੀਕ ਆ, ਤੇ ਫੈਟ ਤੁਹਾਡੇ ਵਿੱਚ ਪੁਆਇੰਟ ਦਸ ਗ੍ਰਾਮ ਆਊਗੀ ਕੁੱਲ, ਕੁਝ ਵੀ ਨਹੀਂ ਆਉਣਾ ਹੈਗਾ। ਜੇ ਤੁਸੀਂ ਫੁੱਲ ਖਾਂਦੇ ਹੋ ਅੰਡੇ, ਤਾਂ ਇੱਥੇ ਤੁਹਾਡੇ ਪ੍ਰੋਟੀਨ ਹੋਣਾ ਸੱਠ ਗ੍ਰਾਮ ਦਸ ਅੰਡੇ ਦੇ ਵਿੱਚ ਤੇ ਕੈਲਰੀ ਹੋਣੀ ਹੈ ਤੁਹਾਡੀ ਸੱਤ ਸੌ ਅੱਸੀ, ਠੀਕ ਆ, ਤੇ ਫੈਟ ਤੁਹਾਡੇ ਵਿੱਚ ਹੋਣੀ ਹੈ ਪੰਜਾਹ ਗ੍ਰਾਮ। ਇਹ ਮੇਨ ਉੱਪਰ ਤੁਹਾਡਾ gym ਵਾਲਾ ਦਾ ਗਿਆ। ਉਸ ਤੋਂ ਬਾਅਦ ਜਿਹੜੇ ਚਾਹ ਪੀਂਦੇ ਨੇ, ਆਂਟੀਆਂ, ਭੈਣਾਂ, ਭਾਬੀਆਂ ਬਹੁਤ ਪੀਂਦੀਆਂ ਨੇ, ਮੈਂ ਉਹਨਾਂ ਨੂੰ ਦੱਸਦਾ, ਇੱਕ ਕੱਪ ਚਾਹ ਨਾਰਮਲ ਹੈ ਇਹ, ਉਹਦੇ ਵਿੱਚ ਪ੍ਰੋਟੀਨ ਤੁਹਾਨੂੰ ਮਿਲਣਾ ਜ਼ੀਰੋ ਗ੍ਰਾਮ, ਕੁਛ ਨਹੀਂ ਉਹਦੇ ਵਿੱਚ ਤੁਹਾਡੇ ਕੰਮ ਦਾ। ਕੈਲਰੀ ਤੁਹਾਡੀ ਆਉਂਦੀ ਚਾਲੀ, ਠੀਕ ਆ, ਤੇ ਉਸ ਤੋਂ ਬਾਅਦ ਫੈਟ ਹੋ ਗਈ ਤਿੰਨ ਪੁਆਇੰਟ ਦੋ ਗ੍ਰਾਮ। ਹੁਣ ਤੁਸੀਂ ਆਪ ਦੇਖ ਲਓ ਵੀ ਇੱਕ ਦਿਨ ਦੇ ਵਿੱਚ ਤੁਸੀਂ ਕਿੰਨੇ ਕੱਪ ਚਾਹ ਦੇ ਪੀਂਦੇ ਹੋ, ਠੀਕ ਆ। ਉਸ ਤੋਂ ਬਾਅਦ ਇੱਕ ਐਪਲ ਹੋ ਗਿਆ। ਐਪਲ ਦੇ ਵਿੱਚ ਪ੍ਰੋਟੀਨ ਮਿਲੂਗਾ ਜ਼ੀਰੋ ਪੁਆਇੰਟ ਪੰਜ ਗ੍ਰਾਮ, ਬਹੁਤ ਘੱਟ ਆ, ਤੇ ਕੈਲਰੀ ਹੈਗੀਆਂ ਅੱਸੀ ਤੋਂ ਇੱਕ ਸੌ ਤੀਹ, ਇੱਕ ਰੋਟੀ ਦੇ ਬਰਾਬਰ ਇੱਕ ਐਪਲ ਜਿੰਨੀਆਂ ਕੈਲਰੀ ਹੋ ਗਈਆਂ, ਤੇ ਫੈਟ ਹੈਗੀ ਜ਼ੀਰੋ ਪੁਆਇੰਟ ਤਿੰਨ ਗ੍ਰਾਮ। ਫੈਟ ਬਹੁਤ ਘੱਟ ਐਪਲ ਦੇ ਵਿੱਚ ਤੇ ਕੈਲਰੀ ਕਾਫੀ ਨੇ। ਉਹ ਤੋਂ ਬਾਅਦ ਇੱਕ ਆ ਗਿਆ ਬਰਾਊਨ ਬ੍ਰੈਡ। ਬਰਾਊਨ ਬ੍ਰੈਡ ਦੇ ਵਿੱਚ ਦੇਖ ਲਓ ਤੁਸੀਂ, ਅੰਡੇ ਦੇ ਬਰਾਬਰ ਇਹ ਪ੍ਰੋਟੀਨ ਹੁੰਦਾ, ਕੈਲਰੀ ਹੈਗੀਆਂ ਨੇ ਸਤੱਤਰ, ਇੱਕ ਫੁੱਲ ਐਗ ਦੇ ਬਰਾਬਰ ਦੀਆਂ, ਤੇ ਫੈਟ ਹੈਗੀ ਆ ਜ਼ੀਰੋ ਪੁਆਇੰਟ ਨੌਂ ਗ੍ਰਾਮ, ਫੈਟ ਘੱਟ ਆ ਬਹੁਤ, ਠੀਕ ਆ। ਹੁਣ ਆ ਗਈ ਇੱਕ ਰੋਟੀ, ਠੀਕ ਆ। ਇੱਕ ਰੋਟੀ ਦੇ ਵਿੱਚ ਤਿੰਨ ਤੋਂ ਚਾਰ ਗ੍ਰਾਮ ਪ੍ਰੋਟੀਨ ਮਿਲੂਗਾ ਤੁਹਾਨੂੰ, ਕੈਲਰੀਆਂ ਮਿਲਣਗੀਆਂ ਸੌ ਤੋਂ ਇੱਕ ਸੌ ਵੀਹ, ਉਹ ਅਲੱਗ-ਅਲੱਗ ਹਿਸਾਬ ਦਾ ਹੋ ਗਿਆ, ਕਿਤੇ ਰੋਟੀ ਪਤਲੀ ਹੈ, ਕਿਤੇ ਮੋਟੀ ਆ, ਠੀਕ ਆ, ਤੇ ਫੈਟ ਹੈਗੀ ਤਿੰਨ ਪੁਆਇੰਟ ਦੋ ਗ੍ਰਾਮ। ਉਸ ਤੋਂ ਬਾਅਦ ਆ ਗਏ ਚੌਲ। ਇਹ ਸੌ ਗ੍ਰਾਮ ਉਬਲੇ ਹੋਏ ਚੌਲ ਨੇ, ਬੋਇਲ ਕੀਤੇ ਹੋਏ, ਠੀਕ ਆ। ਇਹਦੇ ਵਿੱਚ ਪ੍ਰੋਟੀਨ ਆ ਗਿਆ ਦੋ ਪੁਆਇੰਟ ਪੰਜ ਤੋਂ ਚਾਰ ਗ੍ਰਾਮ ਹੁੰਦਾ, ਉਹ ਚੌਲਾਂ ਦੇ ਹਿਸਾਬ ਨਾਲ ਲਾ ਲਓ। ਕੈਲਰੀ ਇੱਕ ਸੌ ਤੀਹ ਹੋ ਗਈਆਂ ਤੇ ਫੈਟ ਹੈਗੀ ਜ਼ੀਰੋ ਪੁਆਇੰਟ ਚਾਰ ਗ੍ਰਾਮ ਤੋਂ ਜ਼ੀਰੋ ਪੁਆਇੰਟ ਛੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹ ਲੋਕ ਕਹਿੰਦੇ ਨੇ ਵੀ ਰੋਟੀ ਛੱਡ ਕੇ ਚੌਲ ਖਾਣ ਨੂੰ ਕਾਹਦੇ ਕਹਿੰਦੇ ਨੇ। ਜੇ ਤੁਸੀਂ ਇੱਕ ਰੋਟੀ ਦੀ ਕੈਲਰੀਆਂ ਦੱਸੀ ਨੇ ਮੈਂ ਤੁਹਾਨੂੰ ਸੌ ਤੋਂ ਇੱਕ ਸੌ ਵੀਹ, ਠੀਕ ਆ। ਹੁਣ ਇੱਕ ਰੋਟੀ ਨਾਲ ਤਾਂ ਬੰਦਾ ਰੱਜਦਾ ਨਹੀਂਗਾ। ਸਾਰੇ ਦਿਨ ਦੇ ਵਿੱਚ ਜੇ ਤੁਸੀਂ ਘੱਟੋ ਘੱਟ ਨਹੀਂ ਕਰੋ, ਮੁੰਡਿਆਂ ਦੀ ਮੈਂ ਗੱਲ ਦੱਸਦਾ, ਜੇ ਮੈਂ ਹੁਣ ਦਸ ਰੋਟੀਆਂ ਖਾਂਦਾ ਸੀਗਾ ਤੇ ਦਸ ਰੋਟੀਆਂ ਖਾਂਦਾ ਮੈਂ ਸਿੱਧੀ, ਮੇਰੇ ਅੰਦਰ ਹਜ਼ਾਰ ਕੈਲਰੀ ਗਈ ਆ, ਹਜ਼ਾਰ ਕੈਲਰੀ ਗਈ ਆ ਤੇ ਬੱਤੀ ਗ੍ਰਾਮ ਮੇਰੇ ਅੰਦਰ ਫੈਟ ਚਲੀ ਗਈ। ਇਹ ਬਹੁਤ ਜ਼ਿਆਦਾ ਫੈਟ ਚਲੀ ਜਾਂਦੀ ਸੀ ਮੇਰੇ ਅੰਦਰ, ਤੇ ਮੈਂ ਆਪਣੀ ਦੱਸ ਰਿਹਾ ਤੁਹਾਨੂੰ, ਬੱਤੀ ਗ੍ਰਾਮ ਮੇਰੇ ਅੰਦਰ ਫੈਟ ਜਾਂਦੀ ਸੀ ਰੋਜ਼ ਦੀ ਕੱਲ ਤੱਕ ਦੀ। ਮੈਂ ਕੱਲ ਛੱਡਤੀ, ਕੱਲ ਲਾਸਟ ਮੈਂ ਰੋਟੀ ਖਾਧੀ ਆ। ਬੱਤੀ ਗ੍ਰਾਮ ਮੈਂ ਖਾਂਦਾ ਸੀ ਫੈਟ ਰੋਟੀਆਂ ਚੋਂ, ਤੇ ਉਸ ਤੋਂ ਬਾਅਦ ਮੈਂ ਦੋ ਵਾਰ ਪੀਂਦਾ ਸੀ ਚਾਹ, ਤੇ ਹਜ਼ਾਰ ਕੈਲਰੀ ਆ ਹੋ ਗਈ, ਅੱਸੀ ਕੈਲਰੀਆਂ ਹੋ ਗਈਆਂ ਆ ਗਈਆਂ। ਆਪਾਂ ਪਿੰਡ ਵਾਲੇ ਕੱਪੀ ਤਾਂ ਪੀਂਦੇ ਨਹੀਂ, ਵੱਧ ਪੀਂਦੇ ਆ, ਸੌ ਲਾ ਗਏ, ਚਲੋ ਗਿਆਰਾਂ ਸੌ ਕੈਲਰੀ ਹੋ ਗਈ ਤੇ ਛੇ ਸੱਤ ਪਰਸੈਂਟ ਫੈਟ ਇੱਧਰ ਹੋ ਗਈ, ਚਾਲੀ ਪਰਸੈਂਟ ਫੈਟ ਹੋ ਗਈ। ਉਸ ਤੋਂ ਬਾਅਦ ਹੋਰ ਮੈਂ ਇੰਨਾ ਕੋਈ ਖਾਸ ਇਹਦੇ ਵਿੱਚੋਂ ਲੈ ਨਹੀਂ ਗਿਆ ਸੀਗਾ, ਇਹ ਮੇਰੀ ਰੂਟੀਨ ਸੀਗੀ, ਦੁੱਧ ਦੇ ਵਿੱਚ ਇੰਨੀ ਫੈਟ ਫੂਡ ਹੈ ਨਹੀਂਗੀ। ਇਹ ਹਿਸਾਬ ਨਾਲ ਦੇਖ ਲਓ ਤੁਸੀਂ ਹੁਣ ਰੋਟੀਆਂ ਤੁਸੀਂ ਕਿੰਨੀਆਂ ਖਾਂਦੇ ਹੋ। ਮੈਂ ਰੋਟੀ ਛੱਡਣ ਨੂੰ ਤਾਂ ਕਹਿਣਾ ਕਿਉਂਕਿ ਤਿੰਨ ਚਾਰ ਰੋਟੀਆਂ ਨਾਲ ਬੰਦਾ ਰੱਜਦਾ, ਤਿੰਨ ਚਾਰ ਰੋਟੀਆਂ ਬੰਦਾ ਇੱਕ ਟਾਈਮ ਖਾਂਦਾ, ਤੇ ਉਹ ਤਿੰਨ ਚਾਰ ਰੋਟੀਆਂ ਦੀ ਜਗ੍ਹਾ ਕੈਲਰੀਆਂ ਥੋੜੇ ਅੰਦਰ ਉਨੀਆਂ ਜਾਣੀਆਂ ਨੇ, ਕੋਈ ਚੱਕਰ ਨਹੀਂ। ਚੌਲ ਖਾਏਂਗੇ ਸੌ ਗ੍ਰਾਮ, ਕੈਲਰੀ ਉਨੀਆਂ ਗਈਆਂ ਰੋਟੀ ਬਰਾਬਰ, ਇੱਕ ਰੋਟੀ ਬਰਾਬਰ ਇੱਕ ਚੌਲਾਂ ਦੀ ਪਲੇਟ ਗਈ ਆ, ਬਟ ਫੈਟ ਦਾ ਬਹੁਤ ਫਰਕ ਪੈ ਗਿਆ। ਫੈਟ ਇੱਥੇ ਤਿੰਨ ਪੁਆਇੰਟ ਦੋ ਗ੍ਰਾਮ ਆ, ਇੱਥੇ ਪੁਆਇੰਟ ਜ਼ੀਰੋ ਆ। ਇਹ ਲਾ ਲਓ ਤੁਸੀਂ ਵੀ ਪੰਜਵਾਂ ਛੇਵਾਂ ਹਿੱਸਾ ਫੈਟ ਘੱਟ ਆ ਰੋਟੀ ਦੇ ਵਿੱਚ, ਰੋਟੀ ਦੇ ਮੁਕਾਬਲੇ ਚੌਲਾਂ ਦੇ ਵਿੱਚ। ਤਾਂ ਕਰਕੇ ਮੈਂ ਰੋਟੀ ਛੱਡਣ ਨੂੰ ਕਹਿਣਾ, ਰੋਟੀ ਛੱਡ ਕੇ ਤੁਸੀਂ ਇੱਥੇ ਦੁਪਹਿਰੇ ਚੌਲ ਕਰ ਸਕਦੇ ਹੋ, ਸੌ ਗ੍ਰਾਮ ਕਰ ਲਓ, ਡੇਢ ਸੌ ਗ੍ਰਾਮ ਕਰ ਲਓ, ਸੌ ਗ੍ਰਾਮ ਉਬਲੇ ਚੌਲ ਕਾਫੀ ਜ਼ਿਆਦਾ ਹੁੰਦੇ, ਦਾਲ ਸਬਜ਼ੀ ਕੋਈ ਵੀ ਲੈ ਲਓ, ਤੇ ਇਹ ਬਣ ਗਿਆ ਤੁਹਾਡਾ ਪੂਰਾ। ਉਸ ਤੋਂ ਬਾਅਦ ਇੱਕ ਦੋ ਚੀਜ਼ਾਂ ਹੋਰ ਰਹਿ ਗਈਆਂ, ਜਿੱਦਾਂ ਚਿਕਨ ਰਹਿ ਗਿਆ, ਉਹਦਾ ਮੈਂ ਹੁਣ ਇਹ ਜਗ੍ਹਾ ਨਹੀਂ ਸੀਗੀ, ਮੈਂ ਇਹ ਦੱਸਤਾ ਤੁਹਾਨੂੰ। ਇਹ ਤੁਸੀਂ ਸਕਰੀਨਸ਼ਾਟ ਲੈ ਲਓ, ਇਹ ਨੇੜੇ ਕਰਕੇ ਦਿਖਾ ਦੇ ਜਿੱਥੇ ਕਿ ਤੁਹਾਨੂੰ ਆਹ ਚਾਨਣ ਜਿਹਾ ਨਾ ਪੈਂਦਾ ਹੋਵੇ, ਸਕਰੀਨਸ਼ਾਟ ਲੈ ਲਿਓ ਆਪਣਾ, ਇਹ ਤੁਹਾਡੇ ਕੰਮ ਦੀ ਚੀਜ਼ ਆ, ਠੀਕ ਆ। ਕਿਉਂਕਿ ਤੀਹ ਪੈਂਤੀ ਸਾਲ ਤੋਂ ਬਾਅਦ ਬੰਦੇ ਨੂੰ ਥੋੜ੍ਹੀ ਕੈਲਰੀ ਮੇਨਟੇਨ ਕਰਨੀ ਚਾਹੀਦੀ ਨੇ, ਕਿਉਂਕਿ ਜਦੋਂ ਕਹਿੰਦਾ ਜਦੋਂ ਬੰਦਾ ਬੁੜਾ ਹੋਈ ਜਾਂਦਾ ਤੁਹਾਨੂੰ ਡਾਈਟ ਘਟਾ ਦੇਣੀ ਚਾਹੀਦੀ ਹੈ। ਇਹ ਸਾਰੀ ਤੁਹਾਡੇ ਕੰਮ ਦੀ ਚੀਜ਼ ਆ, ਇਹ ਤੁਸੀਂ ਆਪਣੇ ਜਵਾਕਾਂ ਨਾਲ ਵੀ ਕਰ ਸਕਦੇ ਹੋ, ਤੁਹਾਡੇ ਬਜ਼ੁਰਗਾਂ ਨਾਲ ਵੀ ਸ਼ੇਅਰ ਕਰ ਸਕਦੇ ਹੋ, ਸਾਰੇ ਬੰਦੇ ਇਹ ਖਾ ਸਕਦੇ ਨੇ। ਇਹ ਵੈਜ ਨਾਨ ਵੈਜ ਮੈਂ ਤੁਹਾਨੂੰ ਦੋਨੇ ਦੱਸਤੀਆਂ। ਤੇ ਹੁਣ ਰਹਿ ਗਈ ਪਨੀਰ ਦੀ, ਤੇ ਇੱਕ ਮੈਂ ਤੁਹਾਨੂੰ ਚਿਕਨ ਦੀ ਦੱਸੂਗਾ। ਬਾਕੀ ਤਾਂ ਦਾਲਾਂ ਦੂਲਾਂ ਹੁੰਦੀਆਂ ਨੇ, ਉਹਨਾਂ ਵਿੱਚ ਤਾਂ ਖਾਸ ਕੁਛ ਹੁੰਦਾ ਨਹੀਂਗਾ। ਜਿਹੜੀਆਂ ਰਹਿ ਗਈਆਂ ਚੀਜ਼ਾਂ ਮੈਂ ਤੁਹਾਨੂੰ ਕੱਲ੍ਹ ਜਾਂ ਪਰਸੋਂ ਦਾ ਵੀ ਮੇਰਾ ਟਾਈਮ ਲੱਗਿਆ, ਮੈਂ ਤੁਹਾਨੂੰ ਬਣਾ ਕੇ ਇੱਦਾਂ ਸ਼ਡਿਊਲ ਦੱਸੂਗਾ, ਠੀਕ ਆ। ਤੇ ਇਹੀ ਮੈਂ ਤੁਹਾਨੂੰ ਚੀਜ਼ ਕਹਿਣਾ ਵੀ ਤੁਹਾਡੇ ਕੰਮ ਦੀ ਚੀਜ਼ਾਂ ਨੇ, ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਕਰ ਦਿਆ ਕਰੋ, ਹੌਸਲਾ ਬਣਿਆ ਰਹਿੰਦਾ। ਉਸ ਤੋਂ ਬਾਅਦ ਆਪਾਂ ਐਕਸਰਸਾਈਜ਼ ਸ਼ੁਰੂ ਕਰਾਂਗੇ, ਮਿਲਦੇ ਹਾਂ ਤੁਹਾਨੂੰ ਐਕਸਰਸਾਈਜ਼ ਤੇ। ਗੱਲ ਕਰਦੇ ਹੁਣ ਅਸੀਂ ਬੱਕਰੇ ਦੀ, ਤੇ ਨਵੰਬਰ 'ਚ ਥੋੜ੍ਹਾ ਦੇਖਦੇ ਹਾਂ, ਅਜੇ ਮੌਸਮ ਥੋੜ੍ਹਾ ਜਿਹਾ ਹੈਗਾ ਗਰਮ, ਤੇ ਨਵੰਬਰ ਤੱਕ ਸਹੀ ਹੋ ਜਾਊਗਾ। ਤੇ ਨਵੰਬਰ ਦੇ ਵਿੱਚ ਅਸੀਂ ਸੋਚਿਆ ਵੀ ਦਸ ਕਿੱਲੋ ਬੋਨਲੈਸ ਬੱਕਰਾ ਲਿਆਵਾਂਗੇ, ਤੇ ਉਹ ਬੱਕਰੇ ਨਾਲੇ ਦੋ ਦੋ ਸੌ ਗ੍ਰਾਮ ਰੋਜ਼ ਖਾਇਆ ਤਾਂ ਪੰਜ ਕਿਲੋ ਪੰਜ ਦਿਨ ਲਾ ਦਿਆ ਕਰੂਗਾ ਕਿੱਲੋ ਬੱਕਰਾ। ਤੇ ਆਪਾਂ ਲੈ ਕੇ ਆਵਾਂਗੇ ਦਸ ਕਿਲੋ, ਆਪਣੇ ਪੰਜਾਹ ਦਿਨ ਨਿਕਲਣਗੇ ਤੇਰਾਂ ਹਜ਼ਾਰ ਰੁਪਏ ਨਾਲ। ਯਾਨੀ ਆਪਣਾ ਉਹੀ ਪ੍ਰੋਟੀਨ ਪੈਂਹਠ ਸੌ ਛੇ ਹਜ਼ਾਰ ਦਾ ਆਉਂਦਾ, ਤੇ ਪ੍ਰੋਟੀਨ ਆਪਾਂ ਨੂੰ ਖਾਣ ਦੀ ਲੋੜ ਨਹੀਂ, ਬੱਕਰਾ ਖਾ ਕੇ ਦੇਖਦੇ ਹਾਂ ਪੰਜਾਹ ਦਿਨ, ਨਾਲ ਤਾਂ ਜਾਨ ਪਊਗੀ ਲੱਤਾਂ, ਨਾਲੇ ਆਪਣੀ ਰੋਟੀ ਰੋਟੀ ਤੋਂ ਖਹਿੜਾ ਛੁੱਟ ਜੂਗਾ। ਚੌਲਾਂ ਦੇ ਨਾਲ ਉਹਦੀ ਮੀਲ ਬਣਾ ਲਿਆ ਕਰਾਂਗੇ ਦੋ, ਇੱਕ ਗਿਆਰਾਂ ਬਾਰਾਂ ਵਜੇ, ਇੱਕ ਤਿੰਨ ਚਾਰ ਵਜੇ, ਸੌ ਸੌ ਗ੍ਰਾਮ ਦੇ ਦੋ ਮੀਲ, ਸੌ ਸੌ ਗ੍ਰਾਮ ਬੱਕਰਾ, ਤੇ ਨਾਲ ਸਲਾਦ ਸਲੂਦ ਕਰਕੇ ਆਂਡੇ ਆਪਣੀ ਜਗ੍ਹਾ ਲੈ ਚੱਲੀ ਜਾਣਗੇ। ਦੋ ਸੌ ਗ੍ਰਾਮ ਬੱਕਰੇ ਦੇ ਵਿੱਚ ਸੱਠ ਸੱਤਰ ਗ੍ਰਾਮ ਦਾ ਪ੍ਰੋਟੀਨ ਹੁੰਦਾ ਹੀ ਹੋਊਗਾ। ਤਿੰਨ ਸੌ ਗ੍ਰਾਮ ਚਿਕਨ ਦੇ ਵਿੱਚ ਅੱਸੀ ਗ੍ਰਾਮ, ਪਚਾਸੀ ਗ੍ਰਾਮ, ਨੱਬੇ ਗ੍ਰਾਮ ਤੱਕ ਪ੍ਰੋਟੀਨ, ਤੇ ਬੱਕਰੇ ਤਾਂ ਵੱਧ ਹੋਣਾ ਚਾਹੀਦਾ ਹਨਾ।
ਬੱਕਰੇ 'ਚ ਵੱਧ ਹੋਣਾ ਚਾਹੀਦਾ ਨਾਲੇ ਵੱਧ।
ਤੇ ਚਲ ਪ੍ਰੋਟੀਨ ਤਾਂ ਕੀ ਆਪਣਾ ਜਾਨ ਪਵੇ। ਬਾਕੀ ਆਪਾਂ ਸੀਡ ਸ਼ੁਰੂ ਸ਼ੁਰੂ ਕਰ ਦੇਣੇ ਨੇ, ਬਦਾਮ ਸ਼ੁਰੂ ਕਰਤੇ, ਪਿਸਤਾ, ਕਿਸ਼ਮਿਸ਼, ਆਂਡੇ ਸ਼ੁਰੂ ਕਰਤੇ, ਹੌਲੀ ਹੌਲੀ ਵੀ ਥੋੜ੍ਹੇ ਹਿਸਾਬ ਨਾਲ ਚੱਲਦੇ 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 ਚਿਕਨ ਚਿਕਨ ਚੱਲਦੇ ਆ। ਨਵੰਬਰ 'ਚ ਫਿਰ ਆਪਾਂ ਪੰਗਾ ਵੀ ਲੈ ਕੇ ਦੇਖਣਾ ਕੰਪੀਟੀਸ਼ਨ ਦਾ, ਉਹਦੀ ਮੈਂ ਕੱਲ੍ਹ ਵੀਡੀਓ ਪਾਈ ਸੀ, ਉਹ ਵੀ ਦੇਖਦੇ ਆ, ਐਂਟਰੀ ਐਂਟਰੀ ਜਿਹੀ ਕਰਾਈ ਉਹਦੀ, ਪੁੱਛੀ ਕਿਸੇ ਨੂੰ ਕੀ ਹਿਸਾਬ ਕਿਤਾਬ ਆ।
ਲਓ ਜੀ, ਸਾਈਕਲਿੰਗ ਕਰਕੇ ਤੇ ਪਹਿਲੀ ਐਕਸਰਸਾਈਜ਼ ਦਾ ਵੀ ਆਪਾਂ ਲੈਟ ਪੁੱਲ ਡਾਊਨ ਤੇ ਤੇ ਪਿਛਲੀ ਵਾਰ ਮਾਂਗੇ ਤੇ ਵੀ ਇਸ ਵਾਰ ਵਾਈਡ ਗ੍ਰਿਪ ਨਹੀਂ ਪਾਇਆ ਤੇ ਪੰਪ ਵਧੀਆ ਹੋਈ ਸੀ, ਤਾਂ ਕਰਕੇ ਅਸੀਂ ਹੁਣ ਪੰਜ ਚਾਰ ਵਾਰ ਅਸੀਂ ਛੋਟੇ ਗ੍ਰਿਪ ਤੇ ਹੀ ਲਾਵਾਂਗੇ। ਵਾਈਡ ਗ੍ਰਿਪ ਅਸੀਂ ਅਗਲੀ ਐਕਸਰਸਾਈਜ਼ ਕਰਾਂਗੇ ਸਟਾਰਟ। ਤੇ ਬਦਲਦੇ ਰਹਿਣਾ ਚਾਹੀਦਾ ਐਕਸਰਸਾਈਜ਼, ਫਰਕ ਲੱਗਿਆ ਸਾਨੂੰ, ਇਸ ਕਰਕੇ ਅਸੀਂ ਗ੍ਰਿਪ ਚੇਂਜ ਕਰ ਲਿਆ। ਤੇ weight ਵੀ ਇਹਦੇ ਵਿੱਚ ਥੋੜ੍ਹਾ ਜਿਹਾ ਦੂਜੇ ਨਾਲੋਂ ਹੈਵੀ ਲੱਗ ਜਾਂਦਾ ਤੇ ਪ੍ਰੈਸ਼ਰ ਪੈਂਦਾ ਬਾਡੀ 'ਤੇ, ਤਾਂ ਕਰਕੇ ਹੁਣ ਅਸੀਂ ਇੱਕ ਵਾਰ ਪੰਦਰਾਂ ਵੀਹ ਦਿਨ ਇਹ 'ਤੇ ਲਾਵਾਂਗੇ। ਪੰਦਰਾਂ ਵੀਹ ਦਿਨ ਲਾ ਲਓ ਤੁਸੀਂ, ਘੱਟੋ ਘੱਟ ਤਿੰਨ ਵਾਰ ਤਾਂ ਲਾਵਾਂਗੇ। ਉਸ ਤੋਂ ਬਾਅਦ ਚਲੇ ਗਏ ਥੱਲੇ। ਪਹਿਲਾਂ ਪਿਛਲੀ ਵਾਰ ਉਹਦੇ 'ਤੇ ਲਾਈ ਤੀ ਬੈਠ ਕੇ, ਉਹ 'ਤੇ ਬੈਂਚ 'ਤੇ ਲਾ ਕੇ ਥੋੜ੍ਹਾ ਜਿਹਾ ਔਖਾ ਲੱਗਦਾ। ਇੱਥੇ ਥੱਲੇ ਰੱਖ ਕੇ ਸਟੈਪ ਇਹ ਮੈਨੂੰ ਵਧੀਆ ਲੱਗਦੀ। ਇੱਥੇ ਬੈਕ ਦੀ ਪੋਜੀਸ਼ਨ ਉਹਦੇ ਨਾਲੋਂ ਜ਼ਿਆਦਾ ਬੈਟਰ ਆਉਂਦੀ ਆ। ਇਹ ਦੇਖੋ ਤੁਸੀਂ, ਜਦੋਂ ਥੱਲੇ ਪਲੇਟਾਂ ਲੱਗਣ ਲੱਗਦੀਆਂ ਨੇ ਉਸ ਤੋਂ ਪਹਿਲਾਂ ਚੱਕਣੀਆਂ ਨੇ ਅਤੇ ਬੈਕ ਪੂਰੀ ਖਿੱਚੀ ਜਾਂਦੀ ਆ, ਤੁਹਾਡੇ ਇਕੱਲੇ ਇਕੱਲੇ ਮਸਲ ਸਾਰੇ ਖਿੱਚੇ ਜਾਂਦੇ ਆ। ਇਹਦੇ ਨਾਲ ਮੈਨੂੰ ਉਹ ਮਸ਼ੀਨ ਨਾਲੋਂ ਇੱਥੇ ਜ਼ਿਆਦਾ ਵਧੀਆ ਲੱਗਦਾ। ਵੈਸੇ ਕਰਿਆ ਤਾਂ ਦੇਸੀ ਜੁਗਾੜ ਹੋਇਆ, ਪਰ ਕਈ ਕਈ ਵਾਰ ਇਹੋ ਜਿਹੀ ਚੀਜ਼ਾਂ ਕੰਮ ਆ ਜਾਂਦੀਆਂ ਨੇ। ਵੇਟ ਇਹਦੇ ਵਿੱਚ ਫੁੱਲ ਪਾ ਲਈਦਾ, ਪਹਿਲੇ ਸੈੱਟ ਦੇ ਵਿੱਚ ਥੋੜ੍ਹਾ ਘੱਟ ਰੱਖ ਲਈਦਾ ਅਤੇ ਉਸ ਤੋਂ ਬਾਅਦ ਲਾਸਟ ਵਿੱਚ ਤਾਂ ਐਨ ਫੁੱਲ ਵੇਟ ਪਾਇਆ ਹੁੰਦਾ, ਫੇਰ ਨਹੀਂ ਕੋਈ ਲਿਹਾਜ਼ ਕਰਨੀ ਹੈਗੀ, ਕਿਉਂਕਿ ਬੈਕ ਇੱਕ ਡੈਡ ਲਿਫਟ ਨੂੰ ਛੱਡ ਕੇ ਬਾਕੀ ਕਿਸੇ 'ਚ ਇੰਜਰੀ ਹੋਣ ਦੀ ਟੈਨਸ਼ਨ ਨਹੀਂ।
ਉਹ ਯਾਰ ਲੈ ਛਡਾ ਦੇ।
ਉਹ ਤੋਂ ਬਾਅਦ ਆਹ ਵੀ ਇੱਕ ਘੈਂਟ ਐਕਸਰਸਾਈਜ਼ ਆ।
ਮਸਲ ਦਾ ਵੀ ਪਤਾ ਲੱਗਦਾ ਨਾ।
ਇਹ ਮੈਂ ਤੁਹਾਨੂੰ ਪਿਛਲੀ ਵਾਰ ਵੀ ਦੱਸਿਆ ਸੀ। ਇਹ ਲਾਉਣ ਦੇ ਦੋ ਤਰੀਕੇ ਨੇ। ਕਈ ਸਿੱਧੇ ਪੱਟਾਂ ਕੋਲ ਲੈ ਕੇ ਜਾਂਦੇ ਨੇ ਇਹਨੂੰ ਬਿਨਾਂ ਬਾਹਾਂ ਬੈਂਡ ਕਰੇ, ਅਤੇ ਮੈਂ ਕੂਹਣੀਆਂ ਪਿੱਛੇ ਲੈ ਜਾਂਦਾ, ਮੈਂ ਧੁੰਨੀ ਕੋਲ ਲੈ ਕੇ ਆਉਂਦਾ ਰੋਡ ਨੂੰ ਛੋਟੀ ਨੂੰ। ਅਤੇ ਇਹਦੇ ਵੀ ਬਸ ਤਿੰਨ ਸੈੱਟ ਲਾਏ ਅਸੀਂ। ਟਾਈਮ 'ਚ ਨਾਲ ਵਿਹਲੇ ਹੋ ਗਏ ਸੀ, ਬੈਕ ਦੀ ਕੋਈ ਐਕਸਰਸਾਈਜ਼ ਖਾਸ ਹੈ ਨਹੀਂ ਸੀਗੀ ਲਾਉਣ ਨੂੰ, ਤਾਂ ਕਰਕੇ ਅਸੀਂ ਫਿਰ ਟਾਈਮ ਨਾਲ ਵਿਹਲੇ ਹੋ ਗਏ। ਇੱਕ ਮੈਂ ਐਕਸਰਸਾਈਜ਼ ਦੱਸਣੀ ਸੀਗੀ ਕੁੜੀਆਂ ਵਾਸਤੇ, ਆਪਣੇ ਜਿਨ੍ਹਾਂ ਨੇ ਘਰੇ ਹੁੰਦੀਆਂ ਨੇ, ਆਪਣਾ ਫੈਟ ਲੋਸ ਕਰਨਾ ਨਾ। ਹੁਣ ਇੰਨੇ ਟਾਈਮ ਦਾ ਮੈਂ ਆ ਰਿਹਾ ਸੀ, ਜਿਵੇਂ ਉਹਨਾਂ ਨੇ ਕਹਿਣਾ ਵੀ ਚੈਨਲ ਸਬਸਕ੍ਰਾਈਬ ਕਰਨ ਨੂੰ ਕਹੀ ਜਾਂਦਾ, ਵੀ ਸਾਨੂੰ ਐਕਸਰਸਾਈਜ਼ ਵਗੈਰਾ ਦੱਸਦਾ ਨਹੀਂ ਗਾ, ਮੁੰਡਿਆਂ ਦੀ ਐਕਸਰਸਾਈਜ਼ ਅਤੇ ਆਪਣੀ ਐਕਸਰਸਾਈਜ਼ ਲਾ ਕੇ ਭੱਜ ਜਾਂਦਾ। ਤਾਂ ਕਰਕੇ ਇਹ ਚੌਥੀ ਐਕਸਰਸਾਈਜ਼ ਸੀ। ਇਹ ਵੀ ਇੱਕ ਜਗਾੜੂ ਜਿਹਾ ਕੰਮ ਕੀਤਾ ਹੋਇਆ, ਪਰ ਪੰਪ ਬਹੁਤ ਜ਼ਿਆਦਾ ਆਉਂਦਾ। ਅਤੇ ਇੱਕ ਤਾਂ ਇਹ ਹੋ ਜਾਂਦਾ ਵੀ ਖਣੀ ਐਕਸਰਸਾਈਜ਼ ਲਾਉਂਦੇ ਨੂੰ ਟਾਈਮ ਹੋ ਜਾਂਦਾ, ਚੌਥੀ ਐਕਸਰਸਾਈਜ਼ ਪੰਜਵੀਂ ਐਕਸਰਸਾਈਜ਼ ਹੁੰਦੀ ਹੈ। ਅਤੇ ਇੱਕ ਇਹਦੇ ਗ੍ਰਿਪ ਜਿਹੜਾ ਬਣਦਾ ਨਾ ਦੋਨੇ ਹੱਥ ਇਕੱਠੇ ਪੈ ਕੇ, ਉਹਦੇ ਨਾਲ ਫਰਕ ਬਹੁਤ ਆ। ਇਹ ਵੀ ਬੈਕ ਨੂੰ ਪੂਰਾ ਐਨ ਪੰਪ ਹੁੰਦਾ, ਬੈਕ ਪੂਰੀ ਖੁੱਲ੍ਹ ਕੇ ਬਾਹਰ ਆਉਂਦੀ ਆ। ਅਤੇ ਜਿਹੜੀ ਲਾਸਟ ਐਕਸਰਸਾਈਜ਼ ਲਾਈ ਆ ਅਸੀਂ, ਆਹ ਵੀ ਮਸ਼ੀਨ 'ਤੇ ਲਾਈ ਆ। ਇਹ ਵੈਸੇ ਬੈਠ ਕੇ ਲਾਉਂਦੇ ਨੇ, ਇਹ ਵੀ ਇੱਕ ਤਰ੍ਹਾਂ ਦਾ ਜਗਾੜੂ ਕੰਮ ਕੀਤਾ ਹੋਇਆ, ਪਰ ਤੁਹਾਡੇ ਰਿਜ਼ਲਟ ਸਾਹਮਣੇ ਦੇਖੋ, ਬੈਕ ਦੇ ਮਸਲ ਲੱਕ ਤੱਕ ਆਉਂਦੇ ਨਿਕਲ ਕੇ, ਸਾਰੀ ਬੈਕ ਬਾਹਰ ਪੁਸ਼ ਕਰਦਾ। ਅਤੇ ਬਸ ਜਿੱਥੇ ਕੁ ਠੀਕ ਲੱਗਦਾ ਸਾਨੂੰ ਆਪਾਂ ਲਾ ਲਈਦਾ ਨੇ। ਇਹ ਨਹੀਂ ਗਾ ਵੀ ਐਕਸਰਸਾਈਜ਼ ਇੱਦਾਂ ਦੀ ਹੈ ਨਹੀਂ, ਨਹੀਂ ਹੈਗੀ ਨਾ ਸੀ ਆਪਾਂ ਬਣਾ ਲਈਦੀ ਆ। ਜ਼ਰੂਰੀ ਹੁੰਦਾ ਹਰ ਵਕਤ ਵੀ ਤਕਨੀਕ ਨੂੰ ਕੋਈ ਜੋ ਚੀਜ਼ਾਂ ਬੰਦੇ ਨੇ ਸਿਖਾਈਆਂ ਹੋਈਆਂ ਨੇ ਜਾਂ ਕੁਛ। ਹੁਣ ਅੱਜ ਤੋਂ ਕਰੀਬ ਪੰਜ ਦਸ ਸਾਲ ਪਹਿਲਾਂ ਸੀਗੀਆਂ ਇਹ ਮਸ਼ੀਨਾਂ ਕਿੱਥੇ ਸੀਗੀਆਂ, ਹੈ ਨਾ? ਨਵੀਂ ਨਵੀਂ ਚੀਜ਼ ਆਈ ਜਾਂਦੀ ਹੈ, ਡਿਵੈਲਪ ਹੋਈ ਜਾਂਦਾ ਸਾਰਾ ਕੁਛ, ਉਹ ਹਿਸਾਬ ਨਾਲ ਐਕਸਰਸਾਈਜ਼ਾਂ ਬਣੀ ਜਾਂਦੀਆਂ ਨੇ। ਤਾਂ ਕਰਕੇ ਆਪਾਂ ਵੀ ਦੇਸੀ ਜਿਹਾ ਜੁਗਾੜ ਲਾ ਕੇ ਜਿੱਥੇ ਕੁ ਸੈੱਟ ਲੱਗਦਾ, ਆਪਾਂ ਨੂੰ ਪੰਪਿੰਗ ਮਿਲਦੀ ਆ, ਆਪਾਂ ਉਸ ਹਿਸਾਬ ਨਾਲ ਐਕਸਰਸਾਈਜ਼ ਲਾ ਲਈਦੀ ਆ।
ਬਸ ਆਪਣਾ ਫਿੱਟ ਰਹੋ, ਕਿੱਥੋਂ ਮਿਲਦਾ ਤੁਹਾਨੂੰ ਕੰਮ 'ਚ ਖਿੱਚ ਕੇ ਰੱਖੋ, ਕੋਈ ਫਰਕ ਨਹੀਂ ਹੁੰਦਾ ਇਹਦੇ ਵਿੱਚ ਵੀ ਤੁਸੀਂ ਉਹ ਹਿਸਾਬ ਨਾਲ ਇਹ ਐਕਸਰਸਾਈਜ਼ਾਂ ਲਾਉਣੀਆਂ ਨੇ। ਆਪਾਂ ਜਿੱਥੇ ਠੀਕ ਲੱਗਦਾ ਆਪਾਂ ਉੱਥੇ ਉਹ ਹਿਸਾਬ ਨਾਲ ਲਾ ਦਈ ਦੀ ਐਕਸਰਸਾਈਜ਼। ਅੱਗੇ ਗੈਰੀ ਵਿਚਾਰਾ ਕੰਮ ਕਰਦਾ ਕਰਦਾ ਉੱਕੜੇ ਪੰਗੇ ਲਈ ਜਾਂਦੇ ਇਹਨਾਂ ਨਾਲ ਛੇੜੀ।
ਤੇ ਮੁੰਡਿਆਂ ਦੀ ਐਕਸਰਸਾਈਜ਼ ਆਪਾਂ ਰੋਜ਼ ਦੱਸਦੇ ਆ, ਹੁਣ ਥੋੜੀ ਜਿਹੀ ਕੁੜੀਆਂ, ਬੀਬੀਆਂ, ਭੈਣਾਂ, ਆਂਟੀਆਂ ਲਈ ਦੱਸ ਦਈਏ ਜੇ ਉਹਨਾਂ ਨੇ ਮੈਨੂੰ ਕਹਿਣਾ ਵੀ ਚੈਨਲ ਤੇ ਸਬਸਕ੍ਰਾਈਬ ਤਾਂ ਕਰਾ ਲਿਆ, ਸਾਡੇ ਲਈ ਕੋਈ ਦੱਸਦਾ ਹੀ ਨਹੀਂਗਾ। ਤੇ ਪਹਿਲਾਂ ਦੱਸਦੇ ਆ ਤੁਹਾਨੂੰ ਅਪਰ ਫੈਟ ਲਈ, ਠੀਕ ਆ? ਇੱਥੇ ਹੱਥ ਕਰ ਲਓ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਆ? ਇਹਦੇ ਤੁਸੀਂ ਸੌ ਰੈਪ ਲਾਉਣੇ ਆ, ਸੈੱਟ ਪੰਜ। ਉਸ ਤੋਂ ਬਾਅਦ ਆ ਗਈ ਮਿਡਲ ਫੈਟ, ਠੀਕ ਆ? ਇੱਥੇ ਹੱਥ ਰੱਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਆ? ਇਹਦੇ ਵੀ ਸੌ ਰੈਪ, ਪੰਜ ਸੈੱਟ। ਉਹ ਤੋਂ ਬਾਅਦ ਆ ਗਈ ਤੀਜੇ ਨੰਬਰ ਵਾਲੀ ਲੋਅਰ ਤੇ ਆ ਸਾਈਡ ਵਾਲੀ ਸਾਈਡ, ਜਿਹੜੀ ਆਪਾਂ ਕਹਿੰਦੇ ਲਵ ਹੈਂਡਲ ਤੇ ਬੱਖੀਆਂ ਨਿਕਲੀਆਂ ਨੇ, ਠੀਕ ਆ? ਇੱਥੇ ਰੱਖਣਾ, ਇੱਧਰ ਨੂੰ, ਇੱਥੇ ਰੱਖਣਾ, ਇੱਧਰ ਨੂੰ। ਇਹਦੇ ਵੀ ਤੁਸੀਂ ਰੈਪ ਲਾਉਣੇ ਆ ਸੌ, ਜਿੰਨੇ ਲੱਗਦੇ ਆ ਓਨੇ ਲਾ ਲਓ ਤੁਸੀਂ, ਦੋ ਚ ਲਾ ਲਓ, ਤਿੰਨ ਚ ਲਾ ਲਓ, ਉਹ ਤੁਹਾਡੀ ਮਰਜ਼ੀ ਆ, ਠੀਕ ਆ? ਉਸ ਤੋਂ ਬਾਅਦ ਪੂਰੀ ਓਵਰਆਲ ਜੀ ਢਿੱਡ ਤੇ ਫੈਟ ਆ ਪੂਰਾ ਬਾਹਰ ਨਿਕਲਿਆ ਗੁਬਾਰੇ ਵਾਂਗ, ਉਹਦੇ ਲਈ ਆ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇਹ ਨਾਰਮਲ ਜੀ ਐਕਸਰਸਾਈਜ਼ ਵੀ ਇੱਥੋਂ ਸ਼ੁਰੂ ਕਰੋ ਫਿਲਹਾਲ, ਉਸ ਤੋਂ ਬਾਅਦ ਅੱਗੇ ਅੱਗੇ ਤੁਹਾਨੂੰ ਮੈਂ ਟਫ ਐਕਸਰਸਾਈਜ਼ ਜਿੱਦਾਂ ਜਿੱਦਾਂ ਅੱਗੇ ਅੱਗੇ ਦੱਸੀ ਜਾਊਂਗਾ। ਫਿਲਹਾਲ ਇਹ ਨਾਰਮਲ ਐਕਸਰਸਾਈਜ਼ ਨੇ, ਕੋਈ ਥੱਕਣ ਵਾਲਾ ਕੰਮ ਨਹੀਂ। ਆਰਾਮ ਨਾਲ ਦਮ ਲੈ ਲੈ ਕੇ ਪੰਜ ਤੋਂ ਸ਼ੁਰੂ ਕਰੋ, ਪੰਜ, ਦਸ, ਪੰਦਰਾਂ, ਵੀਹ ਦੇ ਵੀਹ ਵੀਹ ਦੇ ਪੰਜ ਸੈੱਟ ਬਣਾ ਲਓ। ਇਹ ਚਾਰ ਐਕਸਰਸਾਈਜ਼ਾਂ ਨੇ, ਚਾਰੇ ਤੁਹਾਡੇ ਪੂਰੇ ਓਵਰਆਲ ਢਿੱਡ ਲਈ ਨੇ, ਠੀਕ ਆ? ਪੇਟ ਘਟੂਗਾ, ਫੈਟ ਘਟੂਗੀ, ਸਿਹਤ ਤੁਹਾਡੀ ਹੈਲਦੀ ਰਹੂਗੀ। ਇਹ ਟਰਾਈ ਕਰੋ, ਦੁਬਾਰਾ ਮੈਂ ਐਕਸਰਸਾਈਜ਼ ਅੱਗੇ ਹੋਰ ਦੱਸੂਗਾ। ਧੰਨਵਾਦ।
ਲਓ ਜੀ, ਦਸ ਕਿਲੋਮੀਟਰ ਹੋ ਗਿਆ, ਹੁਣ ਆਪਾਂ ਚੱਲੇ ਘਰ ਤੇ ਰੋਟੀ ਦਿੱਤੀ ਆਪਾਂ ਛੱਡ। ਤੇ ਅੱਜ ਖਾਧੇ ਆ ਤਿੰਨ ਤਿੰਨ ਅੰਡੇ ਦਾ ਬਣਾਇਆ ਤੀ ਆਮਲੇਟ ਸਵੇਰੇ, ਦੋ ਬਰਾਊਨ ਬ੍ਰੈਡ ਤੇ ਪੰਜ ਐਗ ਵਾਈਟ, ਮਤਲਬ ਅੱਠ ਅੰਡੇ। ਉਸ ਤੋਂ ਬਾਅਦ ਗਏ gym, ਨਾਲ ਸੀਗੇ ਦੇ ਵੀਹ ਬਦਾਮ, ਵੀਹ ਕਿਸ਼ਮਿਸ਼ ਤੇ ਦਸ ਪਿਸਤਾ। Gym ਚੋਂ ਆ ਕੇ ਛੇ ਪੂਰੇ ਅੰਡਿਆਂ ਦਾ ਆਮਲੇਟ, ਦੋ ਬਰਾਊਨ ਬ੍ਰੈਡ ਤੇ ਉਸ ਤੋਂ ਬਾਅਦ ਆਪਾਂ ਇੱਕ ਪੀਤੀ ਆ ਕੌਫੀ ਛੇ ਵਜੇ ਤੇ ਡਿਨਰ ਕਰਿਆ ਆਪਾਂ ਨੇ ਪੰਜ ਐਗ ਵਾਈਟ ਦਾ। ਬਸ ਇਹ ਅੱਜ ਸਾਰੇ ਦਿਨ ਦੀ ਰੂਟੀਨ ਸੀ। ਸ਼ੂਗਰ ਜ਼ੀਰੋ ਕਰਤਾ ਇੱਕ ਮਹੀਨੇ ਲਈ, ਬਾਹਰਲਾ ਖਾਣਾ ਪੀਣਾ ਜ਼ੀਰੋ, ਕੋਕ ਜ਼ੀਰੋ, ਦੁੱਧ ਵੀ ਬੰਦ ਕਰਤਾ। ਦੁੱਧ ਦਾ ਕੱਲ੍ਹ ਤੋਂ ਬਣਾਵਾਂਗੇ ਆਪਾਂ ਪਨੀਰ। ਉਹ ਆਪਾਂ ਦੁਪਹਿਰੇ ਚੌਲ ਬਣਾ ਕੇ ਉਹਦੇ ਵਿੱਚ ਕੁਛ ਨਾ ਕੁਛ ਐਡ ਕਰਕੇ ਉਹਦਾ ਇੱਕ ਮੀਲ ਤਿਆਰ ਕਰ ਲੈਣਾ। ਵੀ ਦੁੱਧ ਮੈਨੂੰ ਹੁਣ ਮਿੱਠੇ ਵਾਲਾ ਪੀਣ ਦੀ ਆਦਤ ਆ, ਮਿੱਠਾ ਆਪਾਂ ਜ਼ੀਰੋ ਕਰਿਆ। ਤੇ ਦੇਖਦੇ ਹਾਂ ਹੁਣ ਇੱਕ ਮਹੀਨੇ ਕਰਕੇ ਕੀ ਰਿਜ਼ਲਟ ਨਿਕਲਦਾ ਬਾਡੀ ਨੂੰ ਇਹਦਾ। ਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ ਅਗਲੇ ਬਲੌਗ 'ਚ। ਗੁੱਡ ਨਾਈਟ ਤੁਹਾਨੂੰ ਸਾਰਿਆਂ ਨੂੰ।